25 ਤੋਂ 26 ਦੇ ਕਰੀਬ ਨਾਕੇ ਲੱਗੇ ਹੋਏ ਆ ਔਰ ਨਾਕਾਬੰਦੀਆਂ ਕਰਕੇ ਮਾੜੇ ਅਨਸਰਾਂ ਨੂੰ ਜਿਹੜਾ ਹੈਗਾ, ਉਹਨਾਂ ਨੂੰ ਮਤਲਬ ਕੋਈ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਕੋਈ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇਵੇ, ਇਸ ਕਰਕੇ ਇਹ ਜਿਹੜੀ ਚੈਕਿੰਗ ਹੈ, ਇਹ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਰੋਜ਼ਾਨਾ ਕੀਤੀ ਜਾਊ।
Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ DPB Punjabi. ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਜੋ ਫਿਰ ਸ਼ੁਰੂ ਕਰਦੇ ਹਾਂ।
ਨਾਕਾਬੰਦੀ ਕੀਤੀ ਗਈ ਹੈ, ਇਹਦਾ ਮੇਨ ਮੋਟਿਵ ਕੀ ਹੈ ਸਰ?
DGP Punjab, DIG Bathinda range Bathinda ਔਰ ਐਸਐਸਪੀ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਪੂਰੇ ਬਠਿੰਡਾ ਦੇ ਵਿੱਚ ਹਰ ਥਾਣੇ ਔਰ ਹਰ ਸਬ ਡਿਵੀਜ਼ਨ ਦੇ ਵਿੱਚ ਨਾਕਾਬੰਦੀ ਕੀਤੀ ਗਈ ਹੈ, ਜਿਹਦੇ ਵਿੱਚ ਆਲ ਐਸਐਚਓਸ, ਚੌਂਕੀ ਇੰਚਾਰਜ ਔਰ 15 ਡੀਐਸਪੀ ਅਤੇ ਦੋ ਐਸਪੀ ਸਾਹਿਬਾਨਾਂ ਦੀ ਜਿਹੜੀ ਸੁਪਰਵਿਜ਼ਨ ਸੀਗੀ। ਔਰ ਬਠਿੰਡਾ ਇੰਟਰਸਟੇਟ ਡਿਸਟ੍ਰਿਕਟ ਹੋਣ ਕਰਕੇ ਵੱਖ-ਵੱਖ ਜਿਹੜੇ ਹੈਗੇ ਆ ਹੱਦਾਂ ਦੇ ਉੱਪਰ ਵੀ ਨਾਕੇ ਲਾਏ ਗਏ। ਸੋ ਆਉਣ ਵਾਲੇ ਸੀਜ਼ਨ ਦੇ ਵਿੱਚ ਫੈਸਟੀਵਲਾਂ ਦਾ ਤਿਉਹਾਰ ਹੈ ਤੇ ਇਸ ਕਰਕੇ ਉਹਨਾਂ ਦੇ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੇ ਮਤਲਬ ਚੈਕਿੰਗ ਕਰਕੇ ਜਿਹੜਾ ਸ਼ੱਕੀ ਪੁਰਸ਼ ਤੇ ਹੋਰ ਜਿਹੜਾ ਹੈਗਾ ਅਮਨ ਕਾਨੂੰਨ ਦੀ ਸ਼ਾਂਤੀ ਬਣਾਈ ਰੱਖਣ ਲਈ ਇਹ ਸਪੈਸ਼ਲ ਨਾਕਾਬੰਦੀਆਂ ਕੀਤੀਆਂ ਗਈਆਂ।
ਸਰ, ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਗਏ ਆ?
ਅੱਜ ਦੇ ਨਾਕੇ ਦੇ ਵਿੱਚ ਘੱਟ ਤੋਂ ਘੱਟ 250 ਦੇ ਕਰੀਬ ਜਿਹੜਾ ਹੈਗਾ ਮੁਲਾਜ਼ਮ ਤਾਇਨਾਤ ਕੀਤਾ ਗਿਆ, ਜਿਹਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵੱਖ-ਵੱਖ ਜਿਹੜੇ ਹੈਗੇ ਆ ਚੌਂਕੀ ਇੰਚਾਰਜ ਔਰ ਸਾਰੀਆਂ ਸਬ ਡਿਵੀਜ਼ਨਾਂ ਦੀ ਫੋਰਸ ਨੂੰ ਹਰ ਇੱਕ ਨਾਕੇ ਤੇ ਡਿਪਿਊਟ ਕੀਤਾ ਗਿਆ।
ਕਿੰਨੇ ਨਾਕੇ ਲੱਗੇ ਸਰ?
ਟੋਟਲ ਜਿਹੜੇ ਹੈਗੇ ਆ 15 ਜੀਓ ਸਾਹਿਬਾਨ ਲੱਗੇ ਆ, ਡੀਐਸਪੀ ਸਾਹਿਬਾਨ, ਐਸਪੀ ਸਾਹਿਬਾਨਾਂ ਦੀ ਚੈਕਿੰਗ ਲੱਗੀ ਆ ਔਰ ਆਲ ਐਸਐਚਓਸ ਕੋਈ 25 ਤੋਂ 26 ਦੇ ਕਰੀਬ ਨਾਕੇ ਲੱਗੇ ਹੋਏ ਆ।
ਤੇ ਰੂਟੀਨ ਵਾਈਜ਼ ਚੱਲਦੀ ਰਹਿੰਦੀ ਸਰ ਨਾਕੇ?
ਇਹ ਜਿਹੜੀ ਚੈਕਿੰਗ ਹੈ ਰੂਟੀਨ ਵਾਈਜ਼ ਚੱਲਦੀ ਰਹੇਗੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਫੈਸਟੀਵਲ ਦੇ ਦਿਨ ਹੋਣ ਕਰਕੇ ਭੀੜ ਭੜੱਕੇ ਦਾ ਜਿਹੜੀਆਂ ਹੈਗੀਆਂ ਥਾਵਾਂ ਦੇ ਵਿੱਚ ਖਾਸ ਕਰਕੇ ਜਿਹੜੀ ਇਹ ਚੈਕਿੰਗ ਮੁਹਿੰਮ ਚਲਾ ਕੇ ਔਰ ਨਾਕਾਬੰਦੀਆਂ ਕਰਕੇ ਮਾੜੇ ਅਨਸਰਾਂ ਨੂੰ ਜਿਹੜਾ ਹੈਗਾ, ਉਹਨਾਂ ਨੂੰ ਮਤਲਬ ਕੋਈ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਕੋਈ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇਵੇ, ਇਸ ਕਰਕੇ ਇਹ ਜਿਹੜੀ ਚੈਕਿੰਗ ਹੈ, ਇਹ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਰੋਜ਼ਾਨਾ ਕੀਤੀ ਜਾਊ।